ਨਿਤ ਲੱਖਾਂ ਹੀ ਜੰਮਣ ਤੇ ਮਰਨ ਇੱਥੇ, ਪੈਦਾ ਕਦੇ ਹੀ ਹੁੰਦਾ ਇਨਸਾਨ ਕੋਈ। ਦੇਸ਼ ਕੌਮ ਤੇ ਵਤਨ ਦੀ ਅਣਖ ਬਦਲੇ, ਵਾਰ ਜਾਂਦਾ ਹੈ ਸੂਰਮਾ ਜਾਨ ਕੋਈ, ਵਾਰ ਜਾਂਦਾ ਹੈ ਸੂਰਮਾ ਜਾਨ ਕੋਈ। ਜੀ ਹਾਂ ਦੋਸਤੋ, ਇਕੱਤੀ ਜੁਲਾਈ ਦਾ ਦਿਨ, ਉਹ ਦਿਨ ਜਦੋਂ ਸ਼ਹੀਦ ਊਧਮ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ, ਉਹਨਾਂ ਨੂੰ ਫਾਂਸੀ ਦੀ ਤਖਤੀ ਉੱਤੇ ਚਾੜ੍ਹਿਆ ਗਿਆ। ਜਦੋਂ ਵੀ ਭਾਰਤ ਦੇਸ਼ ਵਾਸੀ ਸ਼ਹੀਦ ਊਧਮ ਸਿੰਘ ਦਾ ਨਾਮ ਲੈਂਦੇ ਹਨ ਤਾਂ ਸਾਡਾ ਸਿਰ ਸ਼ਾਨ ਨਾਲ ਉੱਚਾ ਹੋ ਜਾਂਦਾ ਹੈ। ਸ਼ਹੀਦ ਊਧਮ ਸਿੰਘ ਦੀ ਕੁਰਬਾਨੀ ਹਰ ਇੱਕ ਭਾਰਤੀ ਲਈ, ਹਰ ਇੱਕ ਪੰਜਾਬੀ ਦੇ ਲਈ ਵਾਕਈ ਹੀ ਕਾਬਿਲੇ ਤਾਰੀਫ ਹੈ। ਕਿਵੇਂ ਉਹਨਾਂ ਨੇ ਇੱਕੀ ਸਾਲ ਤੱਕ ਉਹ ਜਜ਼ਬੇ ਨੂੰ, ਉਹ ਕ੍ਰਾਂਤੀਕਾਰੀ ਸੋਚ ਨੂੰ ਕਾਇਮ ਰੱਖਦਿਆਂ ਹੋਇਆਂ ਦੇਸ਼ਾਂ ਵਿਦੇਸ਼ਾਂ ਦਾ ਸਫ਼ਰ ਕਰਕੇ ਤਰ੍ਹਾਂ ਤਰ੍ਹਾਂ ਦੇ ਨਾਮ ਅਤੇ ਭੇਖ ਬਦਲ ਬਦਲ ਕੇ ਉਹਨਾਂ ਨੇ ਜਨਰਲ ਓਡਵਾਇਰ ਨੂੰ ਕਤਲ ਕੀਤਾ। ਸ਼ਰੇਆਮ ਕੈਕਸਟਨ ਹੋਲ ਦੇ ਵਿੱਚ ਗੋਲੀਆਂ ਦੇ ਨਾਲ ਉਹਦਾ ਸੀਨਾ ਛਲਣੀ ਕਰ ਦਿੱਤਾ। ਇਹ ਉਹੀ ਸ਼ਹੀਦ ਊਧਮ ਸਿੰਘ ਸੀ ਜੋ ਕਿ ਜਲਿਆਂਵਾਲੇ ਬਾਗ ਦੇ ਹੱਤਿਆਕਾਂਡ ਦੇ ਨਾਮ ਦੇ ਨਾਲ ਜੁੜਿਆ ਹੋਇਆ ਹੈ। ਉਹ ਉਹ ਸਮਾਂ ਸੀ ਜਦੋਂ ਅੰਗਰੇਜ਼ ਹਕੂਮਤ ਭਾਰਤ ਉੱਤੇ ਰਾਜ ਕਰਦੀ ਸੀ ਅਤੇ ਕਿਸੇ ਵੀ ਭਾਰਤੀ ਦੀ ਇੰਨੀ ਹਿੰਮਤ ਨਹੀਂ ਸੀ ਕਿ ਉਹ ਇੰਗਲੈਂਡ ਦੇ ਵਿੱਚ ਜਾ ਕੇ ਉਹਨਾਂ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰ ਸਕੇ। ਲੇਕਿਨ ਸ਼ਹੀਦ ਊਧਮ ਸਿੰਘ ਨੇ ਉੱਥੇ ਜਾ ਕੇ ਰਿਵੋਲਵਰ ਦੀਆਂ ਛੇ ਦੀਆਂ ਛੇ ਗੋਲੀਆਂ ਜਨਰਲ ਓਡਵਾਇਰ ਦੇ ਸੀਨੇ ਵਿੱਚ ਦਾ ਦੱਬੀਆਂ। ਸ਼ਹੀਦ ਊਧਮ ਸਿੰਘ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੁਨਾਮ, ਜੋ ਕਿ ਅੱਜ ਕੱਲ੍ਹ ਜ਼ਿਲ੍ਹਾ ਸੰਗਰੂਰ ਵਿੱਚ ਪੈਂਦਾ ਹੈ, ਉੱਥੇ ਹੋਇਆ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਟਹਿਲ ਸਿੰਘ ਸੀ ਅਤੇ ਊਧਮ ਸਿੰਘ ਦਾ ਬਚਪਨ ਦਾ ਨਾਮ ਸ਼ੇਰ ਸਿੰਘ ਰੱਖਿਆ ਗਿਆ। ਛੋਟੀ ਹੀ ਉਮਰ ਦੇ ਵਿੱਚ ਊਧਮ ਸਿੰਘ ਜੀ ਦੀ ਮਾਤਾ ਦਾ ਦੇਹਾਂਤ ਹੋ ਜਾਂਦਾ ਹੈ। ਇਸ ਕਰਕੇ ਉਹਨਾਂ ਦੇ ਪਿਤਾ ਜੀ ਊਧਮ ਸਿੰਘ ਜੀ ਅਤੇ ਉਹਨਾਂ ਦੇ ਵੱਡੇ ਭਰਾ ਨੂੰ ਅੰਮ੍ਰਿਤਸਰ ਵਿਖੇ ਲੈ ਕੇ ਆ ਜਾਂਦੇ ਨੇ। ਬਦਕਿਸਮਤੀ ਨਾਲ ਦੋ ਚਾਰ ਸਾਲਾਂ ਦੇ ਵਿੱਚ ਹੀ ਊਧਮ ਸਿੰਘ ਜੀ ਦੇ ਜੋ ਪਿਤਾ ਜੀ ਸਨ, ਉਹਨਾਂ ਦਾ ਵੀ ਦੇਹਾਂਤ ਹੋ ਜਾਂਦਾ ਹੈ, ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਊਧਮ ਸਿੰਘ ਜੀ ਅਤੇ ਉਹਨਾਂ ਦੇ ਵੱਡੇ ਭਰਾ ਨੂੰ ਅੰਮ੍ਰਿਤਸਰ ਦੇ ਖਾਲਸਾ ਯਤੀਮਖਾਨੇ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਅੱਗੇ ਉਹਨਾਂ ਦੀ ਪਰਵਰਿਸ਼ ਅਤੇ ਪੜ੍ਹਾਈ ਉੱਥੇ ਹੀ ਖਾਲਸਾ ਸੈਂਟਰਲ ਖਾਲਸਾ ਯਤੀਮਖਾਨੇ ਦੇ ਵਿੱਚ ਹੁੰਦੀ ਹੈ। ਕੁਝ ਸਮੇਂ ਬਾਅਦ ਹੀ ਊਧਮ ਸਿੰਘ ਜੀ ਦੇ ਜੋ ਵੱਡੇ ਭਰਾ ਸਨ, ਉਹਨਾਂ ਦੀ ਵੀ ਡੈਥ ਹੋ ਜਾਂਦੀ ਹੈ। ਇੰਨਾ ਭਿਆਨਕ ਸਮਾਂ, ਇੰਨੀ ਕਰੜਾਈ ਦੇ ਵਿੱਚ ਉਹਨਾਂ ਦਾ ਬਚਪਨ ਬੀਤਿਆ, ਲੇਕਿਨ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਸੀ ਕਿ ਜੋ ਸਦੀਆਂ ਤੱਕ ਯਾਦ ਰੱਖੇ ਜਾਣ ਵਾਲੇ ਸੀ। ਉਹਨਾਂ ਦੀ ਇਸ ਕ੍ਰਾਂਤੀਕਾਰੀ ਸੋਚ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਸੈਂਟਰਲ ਖਾਲਸਾ ਯਤੀਮਖਾਨੇ ਦੇ ਵਿੱਚ ਹੀ ਪਹਿਲਾਂ ਉਹਨਾਂ ਦਾ ਨਾਮ ਉਦੈ ਸਿੰਘ ਰੱਖਿਆ ਗਿਆ ਅਤੇ ਬਾਅਦ ਵਿੱਚ ਊਧਮ ਸਿੰਘ ਨਾਮ ਰੱਖਿਆ ਗਿਆ।
ਹੌਲੀ ਹੌਲੀ ਉੱਨੀ ਸੌ ਸਤਾਰਾਂ ਤੱਕ ਉਹਨਾਂ ਨੇ ਦਸਵੀਂ ਦੀ ਪੜ੍ਹਾਈ ਕੀਤੀ। ਦਸਵੀਂ ਦੀ ਪੜ੍ਹਾਈ ਕਰਨ ਤੋਂ ਬਾਅਦ ਜਿਵੇਂ ਹੀ ਪਹਿਲਾ ਵਿਸ਼ਵ ਯੁੱਧ ਹੁੰਦਾ ਹੈ, ਤਾਂ ਅੰਗਰੇਜ਼ ਸਰਕਾਰ ਨੇ ਪੂਰੇ ਜਬਰ ਜਨਾਹ ਦੇ ਨਾਲ ਪੂਰੇ ਪੰਜਾਬ ਵਿੱਚੋਂ ਜ਼ਿਆਦਾਤਰ ਪੰਜਾਬੀਆਂ ਨੂੰ ਆਪਣੀ ਫੌਜ ਵਿੱਚ ਭਰਤੀ ਕੀਤਾ ਅਤੇ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ ਗਏ। ਕਿਸੇ ਨੂੰ ਡਰਾਬੇ ਨਾਲ ਫੌਜ ਦੇ ਵਿੱਚ ਭਰਤੀ ਕੀਤਾ ਗਿਆ ਕਿ ਉਹ ਯੁੱਧ ਕਰਨ ਦੇ ਵਿੱਚ ਜਾਣ। sardar udham Singh ji ਨੂੰ ਜਨਰਲ ਲੇਬਰ ਦੇ ਆਧਾਰ ਦੇ ਉੱਤੇ ਫੌਜ ਵਿੱਚ ਭਰਤੀ ਕੀਤਾ ਗਿਆ। ਉਹ ਕੁਝ ਟਾਈਮ ਬਾਅਦ ਜਦੋਂ ਭਾਰਤ ਵਾਪਸ ਲੌਟਦੇ ਹਨ, ਤਾਂ ਉਹਨਾਂ ਦੀ ਸੋਚ ਕ੍ਰਾਂਤੀਕਾਰੀ ਸੋਚ ਦੇ ਵਿੱਚ ਬਦਲ ਜਾਂਦੀ ਹੈ। ਬ੍ਰਿਟਿਸ਼ ਸਰਕਾਰ ਦੀ ਜੋ ਅਤਿਆਚਾਰ ਵੱਧ ਰਹੇ ਸੀ, ਉਹਨਾਂ ਦੇ ਖਿਲਾਫ ਉਹਨਾਂ ਦੇ ਵਿਚਾਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਪਹਿਲੇ ਵਿਸ਼ਵ ਯੁੱਧ ਦੇ ਬਾਅਦ ਪੰਜਾਬੀਆਂ ਨੂੰ ਇਹ ਬਹੁਤ ਵੱਡੀ ਆਸ ਸੀ ਕਿ ਬ੍ਰਿਟਿਸ਼ ਸਰਕਾਰ ਪੰਜਾਬ ਦੇ ਲਈ ਕੁਝ ਵੱਖਰਾ ਕਰੇਗੀ, ਕੁਝ ਵੱਖਰਾ ਸੋਚੇਗੀ, ਉਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇਗਾ। ਲੇਕਿਨ ਬ੍ਰਿਟਿਸ਼ ਸਰਕਾਰ ਨੇ ਪੰਜਾਬੀਆਂ ਨੂੰ ਦਬਾਉਣ ਦੇ ਲਈ ਹੋਰ ਜ਼ਿਆਦਾ ਜ਼ਬਰ ਜਨਾਹ ਕਰਨੇ ਸ਼ੁਰੂ ਕਰ ਦਿੱਤੇ ਅਤੇ ਪੰਜਾਬੀਆਂ ਨੂੰ ਦਰਕਨਾਰ ਕਰਨਾ ਸ਼ੁਰੂ ਕਰ ਦਿੱਤਾ। ਮਾਈਕਲ ਅਡਵਾਇਰ ਨੂੰ ਇਹ ਡਰ ਸੀ ਕਿ ਅਠਾਰਾਂ ਸੌ ਸਤਵੰਜਾ ਵਾਲੀ ਕ੍ਰਾਂਤੀ ਦਾ ਜੋ ਹਾਲ ਸੀ, ਉਹੀ ਚਿੰਗਾਰੀ ਪੰਜਾਬ ਦੇ ਵਿੱਚੋਂ ਉੱਠ ਰਹੀ ਸੀ। ਪੰਜਾਬੀਆਂ ਦੇ ਵਿੱਚ ਦਿਨੋਂ ਦਿਨ ਆਕਰੋਸ਼ ਵੱਧਦਾ ਜਾ ਰਿਹਾ ਸੀ। ਉਹਨੂੰ ਇਹ ਡਰ ਸੀ ਕਿ ਕਿਤੇ ਪਹਿਲਾਂ ਵਾਲਾ ਵਿਦਰੋਹ ਪੰਜਾਬ ਤੋਂ ਸ਼ੁਰੂ ਨਾ ਹੋ ਜਾਵੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬੀ ਕਿਸੇ ਵੀ ਜ਼ੁਲਮ ਅੱਗੇ ਝੁਕਣ ਵਾਲੇ ਨਹੀਂ। ਸਭ ਤੋਂ ਪਹਿਲਾਂ ਲੜਾਈ, ਜੇਕਰ ਉਹਨਾਂ ਨੇ ਵਿਦਰੋਹ ਕੀਤਾ ਹੈ, ਤਾਂ ਸਭ ਤੋਂ ਪਹਿਲਾਂ ਚਿੰਗਾਰੀ ਪੰਜਾਬ ਤੋਂ ਉੱਠਦੀ ਹੈ। ਤਾਂ ਪੰਜਾਬ ਦੇ ਵਿੱਚ ਗਦਰ ਮੂਵਮੈਂਟ ਵੀ ਚੱਲ ਰਹੀ ਸੀ, ਭਗਤ ਸਿੰਘ ਹੋਰਾਂ ਦਾ ਸੰਗਠਨ ਉਹ ਵੀ ਲੜਾਈ ਕਰ ਰਿਹਾ ਸੀ, ਲਾਲਾ ਲਾਜਪਤ ਰਾਏ ਜੀ ਅਤੇ ਹੋਰ ਪਤਾ ਨਹੀਂ ਕਿੰਨੇ ਹੀ ਐਸੇ ਸੰਗਠਨ ਸਨ ਜੋ ਕਿ ਲਗਾਤਾਰ ਬ੍ਰਿਟਿਸ਼ ਹਕੂਮਤ ਦਾ ਵਿਰੋਧ ਕਰ ਰਹੇ ਸੀ। ਬ੍ਰਿਟਿਸ਼ ਸਰਕਾਰ ਨੇ ਪੰਜਾਬੀਆਂ ਦੀ ਆਵਾਜ਼ ਦਬਾਉਣ ਦੇ ਲਈ ਉੱਨੀ ਸੌ ਪੰਦਰਾਂ ਦੇ ਵਿੱਚ ਡਿਫੈਂਸ ਆਫ ਇੰਡੀਆ ਐਕਟ ਲੈ ਕੇ ਆਏ, ਜਿਹਦੇ ਤਹਿਤ ਪੰਜਾਬੀਆਂ ਉੱਤੇ ਅਤੇ ਭਾਰਤ ਵਾਸੀਆਂ ਉੱਤੇ ਆਪਣੇ ਜ਼ਬਰ ਜ਼ੁਲਮ ਵਧਾ ਦਿੱਤੇ। ਇੱਥੇ ਤੱਕ ਹੀ ਨਹੀਂ, ਉੱਨੀ ਸੌ ਉੱਨੀ ਦੇ ਵਿੱਚ Rowllet act ਲੈ ਕੇ ਆਏ, ਜਿਹਦਾ ਉਦੇਸ਼ ਇਹ ਸੀ ਕਿ ਸਿੱਧੇ ਸਿੱਧੇ ਕਿਸੇ ਤੇ ਵੀ ਸ਼ੱਕ ਦੇ ਆਧਾਰ ਤੇ ਉਹਨੂੰ ਗ੍ਰਿਫਤਾਰ ਕਰ ਦਿੱਤਾ ਜਾਂਦਾ ਸੀ, ਉਹਨੂੰ ਸਜ਼ਾ ਵੀ ਦਿੱਤੀ ਜਾਂਦੀ ਸੀ, ਅਣਡਿੱਠੇ ਸਮੇਂ ਦੇ ਲਈ ਉਹਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ। ਇਹ ਸਭ ਦੇਖ ਕੇ ਪੰਜਾਬੀ ਲੋਕ ਸਨ, ਭਾਰਤ ਵਾਸੀ ਅੱਗ ਬਬੂਲੇ ਹੋ ਉੱਠੇ। ਪੂਰੇ ਪੰਜਾਬ ਦੇ ਵਿੱਚੋਂ ਵਿਦਰੋਹ ਦੀ ਲਹਿਰ ਉੱਠ ਉੱਠੀ ਕਿ ਪਹਿਲਾਂ ਤਾਂ ਵਿਸ਼ਵ ਯੁੱਧ ਦੇ ਵਿੱਚ ਪੰਜਾਬੀਆਂ ਦੇ ਨਾਲ ਧੋਖਾਧੜੀ ਹੋਈ ਹੈ ਅਤੇ ਹੁਣ ਰਹਿੰਦਾ ਖੁੰਦਾ ਇਹ Rowllet act ਆ ਗਿਆ, ਜਿਹਦੇ ਤਹਿਤ ਕਿਸੇ ਵੀ ਦੇਸ਼ ਵਾਸੀ ਨੂੰ ਸਿਰਫ ਸ਼ੱਕ ਦੇ ਆਧਾਰ ਤੇ ਕੈਦ ਕੀਤਾ ਜਾ ਸਕਦਾ ਸੀ, ਉਹਨੂੰ ਸਜ਼ਾ ਦਿੱਤੀ ਜਾ ਸਕਦੀ ਸੀ। ਲੇਕਿਨ ਅੰਗਰੇਜ਼ ਹਕੂਮਤ ਦੇ ਖਿਲਾਫ ਹਿੰਦੂ ਅਤੇ ਮੁਸਲਿਮ ਭਾਈਚਾਰਾ ਇੱਕ ਹੋ ਉੱਠਦਾ ਹੈ। ਨੌ ਅਪ੍ਰੈਲ ਉੱਨੀ ਸੌ ਉੱਨੀ ਨੂੰ ਰਾਮਨੌਮੀ ਦੇ ਦਿਨ ਮੁਸਲਮਾਨ, ਸਿੱਖ ਅਤੇ ਹਿੰਦੂ ਭਾਈਚਾਰਾ ਇੱਕ ਹੋ ਕੇ ਸੜਕਾਂ ਤੇ ਆ ਜਾਂਦਾ ਹੈ ਅਤੇ ਹਿੰਦੂ, ਮੁਸਲਿਮ, ਸਿੱਖ ਏਕਤਾ ਦੇ ਨਾਅਰੇ ਲੱਗਣ ਲੱਗ ਜਾਂਦੇ ਹਨ। ਇਹ ਸਭ ਦੇਖ ਕੇ ਜਨਰਲ ਓਡਾਇਰ ਨੂੰ ਬਹੁਤ ਹੀ ਜ਼ਿਆਦਾ ਸ਼ੰਕਾ ਉਤਪੰਨ ਹੁੰਦੀ ਹੈ ਕਿ ਕਿਤੇ ਨਾ ਕਿਤੇ ਇਹ ਬ੍ਰਿਟਿਸ਼ ਸਰਕਾਰ ਦੀਆਂ ਜੜ੍ਹਾਂ ਹਿਲਾ ਸਕਦੇ ਨੇ। ਤਾਂ ਉਸ ਨੇ ਪੂਰੇ ਅਪ੍ਰੈਲ ਦੇ ਮਹੀਨੇ ਤੱਕ ਪੰਜਾਬ ਦੇ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਕਰ ਦਿੱਤੀ ਕਿ ਕੋਈ ਵੀ ਇਕੱਠਾ ਨਾ ਹੋਵੇ। ਇਸ ਦਾ ਖਾਮਿਆਜਾ ਇਹ ਸੀ ਕਿ ਜਿੱਥੇ ਵੀ ਕੋਈ ਚਾਰ ਬੰਦੇ ਖੜੇ ਮਿਲਦੇ ਹਨ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜਾਂ ਫਿਰ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਵੇ। ਉਸੇ ਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਤੇਰਾਂ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਕਈ ਪੰਜਾਬੀ, ਕਈ ਹੋਰ ਰਾਸ਼ਟਰੀ ਨੇਤਾ ਜੋ ਸਨ, ਉਹ ਗ੍ਰਿਫਤਾਰ ਕਰ ਲਏ ਜਾਂਦੇ ਹਨ ਅਤੇ ਉਹਨਾਂ ਤੇ ਜ਼ਬਰ ਜਨਾਹ ਕੀਤਾ ਜਾਂਦਾ ਹੈ। ਇਹਦਾ ਵਿਰੋਧ ਕਰਨ ਦੇ ਲਈ ਪੰਜਾਬੀ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਦੇ ਵਿੱਚ ਇਕੱਠੇ ਹੋਏ ਸਨ। ਤੇਰਾਂ ਅਪ੍ਰੈਲ ਵਿਸਾਖੀ ਵਾਲਾ ਦਿਨ ਸੀ। ਪੰਜਾਬੀਆਂ ਦਾ ਸਿੱਖ ਇਤਿਹਾਸ ਨਾਲ ਜੁੜਿਆ ਹੋਇਆ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਤਿਉਹਾਰ ਹੁੰਦਾ ਹੈ ਵਿਸਾਖੀ ਵਾਲਾ ਦਿਨ। ਪੰਜਾਬੀ ਅਤੇ ਸਿੱਖ ਸ਼ਰਧਾਲੂ ਬਹੁਤ ਧੂਮ-ਧਾਮ ਨਾਲ ਵਿਸਾਖੀ ਨੂੰ ਮਨਾਉਂਦੇ ਨੇ। ਕੁਝ ਕ੍ਰਾਂਤੀਕਾਰੀ ਅਤੇ ਵਿਦਰੋਹੀ ਪਹਿਲਾਂ ਹੀ ਜਲਿਆਂਵਾਲੇ ਬਾਗ ਦੇ ਵਿੱਚ ਆਪਣੇ ਗ੍ਰਿਫਤਾਰ ਹੋ ਚੁੱਕੇ ਨੇਤਾਵਾਂ ਦੇ ਲਈ ਵਿਦਰੋਹ ਕਰ ਰਹੇ ਸਨ ਅਤੇ ਹੋਰ ਹੌਲੀ-ਹੌਲੀ ਵਿਸਾਖੀ ਵਾਲੇ ਤਿਉਹਾਰ ਦੇ ਕਰਕੇ ਜਲਿਆਂਵਾਲੇ ਬਾਗ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਰਾਮ ਕਰਨ ਦੇ ਲਈ ਉੱਥੇ ਜਲਿਆਂਵਾਲੇ ਬਾਗ ਵਿੱਚ ਆ ਜਾਂਦੇ ਨੇ। ਜਿਵੇਂ ਵਿਦਰੋਹ ਦੀ ਚਿੰਗਾਰੀ ਭਖੀ ਹੋਈ ਸੀ, ਲੋਕ ਭਾਸ਼ਣ ਸੁਣ ਰਹੇ ਸਨ, ਸ਼ਾਂਤਮਈ ਤਰੀਕੇ ਦੇ ਨਾਲ ਵਿਦਰੋਹ ਪ੍ਰਦਰਸ਼ਨ ਹੋ ਰਿਹਾ ਸੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਜਿਹਦੇ ਵਿੱਚ ਨੌਜਵਾਨ ਲੜਕੇ ਲੜਕੀਆਂ, ਬੱਚੇ ਜਿਨ੍ਹਾਂ ਦਾ ਹੁਣੇ-ਹੁਣੇ ਵਿਆਹ ਹੋਇਆ ਸੀ, ਜਿਵੇਂ ਅੰਮ੍ਰਿਤਸਰ ਆਪਾਂ ਮੱਥਾ ਟੇਕਣ ਜਾਂਦੇ ਹਾਂ, ਉਹ ਵੀ ਇਕੱਠੇ ਹੋਏ ਹੋਏ ਸਨ। ਬਹੁਤ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਲਿਆਂਵਾਲੇ ਬਾਗ ਦੇ ਵਿੱਚ ਸ਼ਰਧਾਲੂ ਇਕੱਠੇ ਹੋ ਰਹੇ ਸਨ, ਸਿੱਖ ਸੰਗਤਾਂ ਇਕੱਠੀਆਂ ਹੋ ਚੁੱਕੀਆਂ ਸਨ। ਜਿਵੇਂ ਹੀ ਜਨਰਲ ਡਾਇਰ ਦੇ ਕੋਲ ਹੁਕਮ ਆਉਂਦਾ ਹੈ ਕਿ ਨਿਹੱਥੇ ਲੋਕਾਂ ਨੂੰ ਜਿੰਨਾ ਹੋ ਸਕੇ ਜ਼ਬਰ ਜਨਾਹ ਕੀਤਾ ਜਾਵੇ, ਉਹ ਨੱਬੇ ਤੋਂ ਸੌ ਦੇ ਸੈਨਿਕਾਂ ਦੇ ਨਾਲ ਜਲਿਆਂਵਾਲੇ ਬਾਗ ਦੇ ਵਿੱਚ ਐਂਟਰ ਹੁੰਦਾ ਹੈ। ਜਨਰਲ ਡਾਇਰ ਬਿਨਾਂ ਕਿਸੇ ਸੋਚ ਵਿਚਾਰ ਤੇ ਉਹਨਾਂ ਨੂੰ ਸਿੱਧਾ ਫਾਇਰ ਕਰਨ ਦਾ ਹੁਕਮ ਦਿੰਦਾ ਹੈ ਕਿ ਜੋ ਵੀ ਤੁਹਾਡੇ ਸਾਹਮਣੇ ਆਉਂਦਾ ਹੈ, ਉਹਨਾਂ ਨੂੰ ਜਿਉਂਦਾ ਨਹੀਂ ਜਾਣ ਦਿੱਤਾ ਜਾਣਾ ਚਾਹੀਦਾ। ਸਿਰਫ ਇੱਕ ਰਸਤਾ ਜੋ ਕਿ ਤੰਗ ਸੜਕ ਜਿੰਨਾ ਰਸਤਾ ਸੀ, ਜਿਹਦੇ ਵਿੱਚੋਂ ਇੱਕ ਬੰਦਾ ਆਰਾਮਦਾਰੀ ਨਾਲ ਲੰਘ ਸਕਦਾ ਸੀ, ਉਹ ਵੀ ਰਸਤਾ ਉੱਥੇ ਬੰਦ ਕਰ ਦਿੱਤਾ ਗਿਆ ਅਤੇ ਉਸ ਜਲਿਆਂਵਾਲੇ ਬਾਗ ਦੀਆਂ ਜੋ ਚਾਰ ਦੀਵਾਰੀਆਂ ਸਨ, ਉਹ ਵੀ ਬਹੁਤ ਜ਼ਿਆਦਾ ਉੱਚੀਆਂ ਸੀ ਕਿ ਕਿਸੇ ਨੂੰ ਲੰਘਣਾ ਟੱਪਣਾ ਬਹੁਤ ਜ਼ਿਆਦਾ ਮੁਸ਼ਕਲ ਸੀ। ਜਿਵੇਂ ਉੱਥੇ ਬੱਚੇ ਖੇਡ ਰਹੇ ਸਨ, ਕੋਈ ਜੋੜੇ ਆਪਣੇ ਆਪ ਦੇ ਵਿੱਚ ਮਗਨ ਸਨ, ਕੋਈ ਸ਼ਰਧਾਲੂ ਆਰਾਮ ਕਰ ਰਿਹਾ ਸੀ, ਕੋਈ ਭਾਸ਼ਣ ਦੇ ਰਿਹਾ ਸੀ, ਕੋਈ ਉਹਨਾਂ ਨੂੰ ਸੁਣ ਰਿਹਾ ਸੀ, ਸਾਰੇ ਆਪੋ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਸਨ। ਜਿਵੇਂ ਹੀ ਤੋਪਾਂ ਬੰਦੂਕਾਂ ਦੇ ਨਾਲ ਜਨਰਲ ਡਾਇਰ ਆਪਣੇ ਸੌ ਸੈਨਿਕਾਂ ਦੇ ਨਾਲ ਜਲਿਆਂਵਾਲੇ ਬਾਗ ਦੇ ਵਿੱਚ ਐਂਟਰ ਹੁੰਦਾ ਹੈ, ਸਾਰਿਆਂ ਦੀਆਂ ਧੜਕਣਾਂ ਉੱਥੇ ਹੀ ਰੁਕ ਜਾਂਦੀਆਂ ਨੇ। ਲੇਕਿਨ ਭਾਸ਼ਣ ਦੇਣ ਵਾਲੇ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਆਪਾਂ ਸ਼ਾਂਤਮਈ ਤਰੀਕੇ ਨਾਲ ਬੈਠਦੇ ਹਾਂ, ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਲੇਕਿਨ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦੇਖਦੇ ਹੀ ਦੇਖਦੇ ਜਲਿਆਂਵਾਲੇ ਬਾਗ ਦੇ ਵਿੱਚ ਫਾਇਰਿੰਗ ਸ਼ੁਰੂ ਹੋ ਜਾਂਦੀ ਹੈ ਤੇ ਸਾਰਾ ਜਲਿਆਂਵਾਲਾ ਬਾਗ ਖੂਨ ਦੇ ਨਾਲ ਲਥਪਥ ਹੋ ਜਾਂਦਾ ਹੈ। ਇਹ ਉਹੀ ਘੜੀ ਸੀ ਜਦੋਂ sardar udham singh ਵੀ ਯਤੀਮਖਾਨੇ ਦੇ ਵਿੱਚ ਸੀ ਅਤੇ ਉੱਥੇ ਨਿਸਵਾਰਥ ਉਹਨਾਂ ਲੋਕਾਂ ਨੂੰ, ਸ਼ਰਧਾਲੂਆਂ ਨੂੰ, ਸਿੱਖ ਸੰਗਤਾਂ ਨੂੰ ਜਲ ਪਿਆ ਰਹੇ ਸਨ, ਜਲ ਦੀ ਸੇਵਾ ਕਰ ਰਹੇ ਸਨ। ਕੁਝ ਸਮੇਂ ਦੇ ਵਿੱਚ ਹੀ ਜਲਿਆਂਵਾਲੇ ਬਾਗ ਦੀ ਮਿੱਟੀ ਲਾਲੋ ਲਾਲ ਹੋ ਗਈ, ਖੂਨ ਦੇ ਨਾਲ ਲਾਲ ਰੰਗ ਨਾਲ ਭਿੱਜੀ ਹੋ ਗਈ।
Udham Singh ਉਹਨਾਂ ਇੱਕ ਜਵਾਨਾਂ ਦੇ ਵਿੱਚ ਸੀ ਜੋ ਜੀਵਿਤ ਬਚਿਆ ਸੀ। ਇਹ ਸਾਰਾ ਮੰਜ਼ਰ ਉਹਨੇ ਆਪਦੀਆਂ ਅੱਖਾਂ ਨਾਲ ਵੇਖਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਮਰੇ ਪਏ ਸਨ। ਇੰਨੇ ਲੋਕ ਖੂਹ ਦੇ ਵਿੱਚ ਛਾਲਾਂ ਮਾਰ ਗਏ ਤਾਂ ਕਿ ਕਿਸੇ ਬਹਾਨੇ ਆਪਣੀ ਜਾਨ ਬਚਾ ਸਕੀਏ, ਜਾਂ ਅੰਗਰੇਜ਼ਾਂ ਦੀ ਗੋਲੀ ਤੋਂ ਮਰਨ ਤੋਂ ਚੰਗਾ ਹੈ ਖੂਹ ਦੇ ਵਿੱਚ ਛਾਲ ਮਾਰ ਕੇ ਆਪ ਆਈ ਮੌਤ ਮਰ ਜਾਈਏ। ਕਈ ਲੋਕਾਂ ਨੇ ਕੰਧ ਟੱਪਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੀ ਇੱਕ ਨਾ ਚੱਲੀ। ਊਧਮ ਸਿੰਘ ਨੇ ਉਸ ਦਿਨ ਇਹ ਪ੍ਰਣ ਕੀਤਾ ਕਿ ਮੈਂ ਇਸ ਜਲਿਆਂਵਾਲੇ ਬਾਗ ਦੇ ਹੱਤਿਆਕਾਂਡ ਦਾ ਬਦਲਾ ਜ਼ਰੂਰ ਲਵਾਂਗਾ। ਉਸ ਨੇ ਸ਼ਹੀਦਾਂ ਦੇ ਨਾਲ ਲਾਲ ਰੰਗ ਦੇ ਨਾਲ ਰੰਗੀ ਹੋਈ ਮਿੱਟੀ ਨੂੰ ਆਪਣੇ ਮੱਥੇ ਤੇ ਲਾਇਆ ਅਤੇ ਇਹ ਪ੍ਰਣ ਕੀਤਾ ਕਿ ਮੈਂ ਇਸ ਖੂਨ ਦਾ, ਇਸ ਖੂਨੀ ਸਾਕੇ ਦਾ ਬਦਲਾ ਜ਼ਰੂਰ ਲਵਾਂਗਾ। ਇਸ ਤੋਂ ਬਾਅਦ sardar udham singh ਜੀ ਦੇ ਮਨ ਦੇ ਵਿੱਚ ਕ੍ਰਾਂਤੀਕਾਰੀ ਵਿਚਾਰ ਹੋਰ ਜ਼ਿਆਦਾ ਉਤਪੰਨ ਹੋਣ ਲੱਗ ਗਏ। ਹੌਲੀ ਹੌਲੀ ਉਹਨਾਂ ਦੀ ਮੁਲਾਕਾਤ ਗਦਰ ਪਾਰਟੀ ਦੇ ਵੱਡੇ ਲੀਡਰਾਂ ਨਾਲ ਹੁੰਦੀ ਹੈ ਅਤੇ ਉਹ ਹੌਲੀ ਹੌਲੀ ਪਿੰਡਾਂ ਦੇ ਵਿੱਚ ਗਦਰ ਪਾਰਟੀ ਦਾ ਪ੍ਰਚਾਰ ਕਰਨ ਲੱਗ ਜਾਂਦੇ ਹਨ। ਉਹਨਾਂ ਦਾ ਜੋ ਲਿਟਰੇਚਰ ਹੈ ਉਹ ਘਰ ਘਰ ਪਹੁੰਚਾਉਣ ਲੱਗ ਜਾਂਦੇ ਹਨ। ਦੱਸਿਆ ਜਾਂਦਾ ਹੈ ਕਿ ਕੁਝ ਸਮੇਂ ਬਾਅਦ ਊਧਮ ਸਿੰਘ ਜੀ ਯੁਗਾਂਡਾ ਚਲੇ ਜਾਂਦੇ ਨੇ, ਉੱਥੇ ਰੇਲ ਲਾਈਨ ਦੇ ਵਿੱਚ ਕੰਮ ਕਰਦੇ ਨੇ ਤੇ ਉੱਨੀ ਸੌ ਬਾਈ ਨੂੰ ਉਹ ਦੁਬਾਰਾ ਵਾਪਿਸ ਅੰਮ੍ਰਿਤਸਰ ਪਹੁੰਚਦੇ ਨੇ ਅਤੇ ਫਿਰ ਕ੍ਰਾਂਤੀਕਾਰੀਆਂ ਦੇ ਨਾਲ ਕੰਮ ਕਰਕੇ ਆਪਣੀ ਇੱਕ ਦੁਕਾਨ ਕਰਦੇ ਨੇ, ਜਿੱਥੇ ਮੁੱਖ ਕੇਂਦਰ ਕ੍ਰਾਂਤੀਕਾਰੀ ਗਦਰ ਪਾਰਟੀ ਦੇ ਜੋ ਨੇਤਾ ਸਨ ਉਹ ਆ ਕੇ ਬੈਠਦੇ ਸਨ ਅਤੇ ਅੰਗਰੇਜ਼ਾਂ ਦੇ ਵਿਰੁੱਧ ਕੀ ਕਰਨਾ ਹੈ ਉਹ ਸਕੀਮਾਂ ਲਾਈਆਂ ਜਾਂਦੀਆਂ ਸਨ। ਉਸ ਤੋਂ ਬਾਅਦ ਉੱਨੀ ਸੌ ਚੌਵੀ ਦੇ ਵਿੱਚ ਇਹ ਫਿਰ ਮੈਕਸੀਕੋ ਦੇ ਵਿੱਚ ਇਲੀਗਲ ਤਰੀਕੇ ਦੇ ਨਾਲ ਯੂ ਐਸ ਪਹੁੰਚਦੇ ਨੇ, ਜਿੱਥੇ ਸੈਨ ਫਰਾਂਸਿਸਕੋ ਦੇ ਵਿੱਚ ਗਦਰ ਪਾਰਟੀ ਦਾ ਮੁੱਖ ਦਫ਼ਤਰ ਸੀਗਾ। ਉਸ ਮੁੱਖ ਦਫ਼ਤਰ ਦੇ ਵਿੱਚ ਇਹਨਾਂ ਨੇ ਗਦਰ ਪਾਰਟੀ ਦੇ ਲਈ ਬਹੁਤ ਜ਼ਿਆਦਾ ਕੰਮ ਕੀਤਾ। ਜਿੱਥੇ ਜਿੱਥੇ ਹੋਰ ਦੇਸ਼ਾਂ ਦੇ ਵਿੱਚ ਗਦਰ ਪਾਰਟੀ ਦੇ ਮੁਖਿਆਲਿਆ ਸੀਗੇ, ਉੱਥੇ ਜਾ ਕੇ ਊਧਮ ਸਿੰਘ ਜੀ ਨੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਜੋਸ਼ ਜਜ਼ਬਾ ਭਰਿਆ। ਕਿਹਾ ਜਾਂਦਾ ਹੈ ਕਿ ਤਿੰਨ ਸਾਲਾਂ ਦੇ ਵਿੱਚ ਵਿੱਚ ਊਧਮ ਸਿੰਘ ਜੀ ਨੇ ਕਈ ਦੇਸ਼ ਘੁੰਮੇ ਅਤੇ ਪੂਰਾ ਯੂਰਪ ਘੁੰਮ ਲਿਆ। ਇਸ ਸਫ਼ਰ ਦੇ ਦੌਰਾਨ ਉੱਨੀ ਸੌ ਸਤਾਈ ਦੇ ਵਿੱਚ ਉਹ ਫਿਰ ਵਾਪਸ ਭਾਰਤ ਆਉਂਦੇ ਨੇ ਕੁਝ ਹਥਿਆਰ ਲੈ ਕੇ ਅਤੇ ਗਦਰ ਪਾਰਟੀ ਦਾ ਲਿਟਰੇਚਰ ਉਹਨਾਂ ਦੇ ਕੋਲ ਹੁੰਦਾ ਹੈ। ਜਿਵੇਂ ਹੀ ਬ੍ਰਿਟਿਸ਼ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਉਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਬ੍ਰਿਟਿਸ਼ ਸਰਕਾਰ ਨੇ sardar udham Singh ਨੂੰ ਪੰਜ ਸਾਲ ਜੇਲ੍ਹ ਦੇ ਵਿੱਚ ਰੱਖਿਆ। ਜੇਲ੍ਹ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਜਿੰਨੇ ਭਾਰਤ ਵਾਸੀ ਕੈਦੀ ਸਨ ਉਹਨਾਂ ਦੇ ਨਾਲ ਕ੍ਰਾਂਤੀਕਾਰੀ ਵਿਚਾਰ ਵਟਾਂਦਰਾ ਕਰਦੇ ਰਹਿੰਦੇ ਸਨ ਅਤੇ ਉਹਨਾਂ ਨੂੰ ਵੀ ਦੇਸ਼ ਭਗਤੀ ਦੀ ਪ੍ਰੇਰਣਾ ਦਿੰਦੇ ਕਿ ਕਿਵੇਂ ਅਸੀਂ ਅੰਗਰੇਜ਼ਾਂ ਤੋਂ ਆਜ਼ਾਦੀ ਪ੍ਰਾਪਤ ਕਰਨੀ ਹੈ। ਜੇਲ੍ਹ ਅਧਿਕਾਰੀਆਂ ਦੇ ਲਈ ਇਹ ਬਹੁਤ ਵੱਡੀ ਸਮੱਸਿਆ ਬਣ ਗਈ ਸੀ। ਇਸ ਕਰਕੇ ਊਧਮ ਸਿੰਘ ਨੂੰ ਇੱਕ ਜੇਲ੍ਹ ਤੋਂ ਦੂਜੀ ਜੇਲ੍ਹ ਦੇ ਵਿੱਚ ਟਰਾਂਸਫਰ ਕਰ ਦਿੱਤਾ ਜਾਂਦਾ ਸੀ, ਕਿਉਂਕਿ ਇਹ ਉੱਥੋਂ ਦੇ ਕੈਦੀਆਂ ਨੂੰ ਭੜਕਾਉਂਦੇ ਸਨ, ਅੰਗਰੇਜ਼ੀ ਸਰਕਾਰ ਦੇ ਖਿਲਾਫ ਬਗਾਵਤ ਪੈਦਾ ਕਰਦੇ ਸਨ। ਊਧਮ ਸਿੰਘ ਨੂੰ ਕਈ ਸਜ਼ਾਵਾਂ ਵੀ ਦਿੱਤੀਆਂ ਜਾਂਦੀਆਂ ਸੀ, ਲੇਕਿਨ ਉਹ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਇੰਨੇ ਭਰੇ ਹੋਏ ਸੀ, ਬਗਾਵਤ ਇੰਨੀ ਜ਼ਿਆਦਾ ਕੁੱਟ-ਕੁੱਟ ਕੇ ਸੀ ਕਿ ਉਹ ਕਿਸੇ ਦੀ ਵੀ ਈਨ ਨਹੀਂ ਸੀ ਮੰਨਦੇ। ਇਸੇ ਤਰ੍ਹਾਂ ਉਹਨਾਂ ਦੀ ਮੁਲਾਕਾਤ ਮੀਆਂਵਾਲੀ ਜੇਲ੍ਹ ਦੇ ਵਿੱਚ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਉੱਥੇ ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨਾਲ ਹੁੰਦੀ ਹੈ। ਭਗਤ ਸਿੰਘ ਵੀ ਉਦੋਂ ਸੈਂਡਰਸ ਹੱਤਿਆਕਾਂਡ ਅਤੇ ਜੋ ਉਹਨਾਂ ਨੇ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਸੀ ਉਹਦੀ ਸਜ਼ਾ ਦੇ ਦੌਰਾਨ ਉੱਥੇ ਕੈਦ ਸਨ।
ਉੱਥੇ ਉਹਨਾਂ ਦੀ ਮੁਲਾਕਾਤ ਹੁੰਦੀ ਹੈ, ਕ੍ਰਾਂਤੀਕਾਰੀ ਵਿਚਾਰ ਬਣਦੇ ਹਨ, ਇੱਕ ਦੂਜੇ ਦੇ ਨਾਲ ਦੋਸਤੀ ਪੈਦਾ ਹੁੰਦੀ ਹੈ, ਭਾਈਚਾਰਾ ਪੈਦਾ ਹੁੰਦਾ ਹੈ। ਊਧਮ ਸਿੰਘ ਜੀ ਭਗਤ ਸਿੰਘ ਦੇ ਵਿਚਾਰਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਅਤੇ ਉੱਥੇ ਰਹਿੰਦਿਆਂ ਹੀ ਊਧਮ ਸਿੰਘ ਜੀ ਨੇ ਆਪਣਾ ਗੁਰੂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ ਮੰਨ ਲਿਆ ਅਤੇ ਕਿਹਾ ਜਾਂਦਾ ਹੈ ਕਿ ਉਸ ਤੋਂ ਬਾਅਦ ਉਹਨਾਂ ਦੀ ਬਟੂਏ ਦੇ ਵਿੱਚ ਫੋਟੋ ਪਾ ਕੇ ਹਮੇਸ਼ਾ ਦੇ ਲਈ ਊਧਮ ਸਿੰਘ ਜੀ ਰੱਖਦੇ ਸਨ। ਉਹਨਾਂ ਨੂੰ ਆਪਣਾ ਕ੍ਰਾਂਤੀਕਾਰੀ ਗੁਰੂ ਮੰਨ ਲੈਂਦੇ ਸਨ ਉਹ। ਪੰਜ ਸਾਲ ਦੀ ਸਜ਼ਾ ਭੁਗਤਣ ਤੋਂ ਬਾਅਦ ਉੱਨੀ ਸੌ ਇਕੱਤੀ ਦੇ ਵਿੱਚ ਸਰਦਾਰ ਊਧਮ ਸਿੰਘ ਇੰਗਲੈਂਡ ਚਲੇ ਜਾਂਦੇ ਨੇ। ਇੰਗਲੈਂਡ ਜਾਣ ਤੋਂ ਬਾਅਦ ਫਿਰ ਉਹ Netherland, Germany, Poland, France, Italy, Hungary ਵਿੱਚ ਜਾਂਦੇ ਹਨ। ਜਰਮਨੀ ਤੋਂ ਬਾਅਦ ਉਹ ਸੋਵੀਅਤ ਯੂਨੀਅਨ ਵੀ ਚਲੇ ਜਾਂਦੇ ਨੇ। ਇਸ ਤਰ੍ਹਾਂ ਵੀਹ ਸਾਲ ਦੇ ਦੌਰਾਨ ਇਹਨਾਂ ਨੇ ਚਾਰ ਮਹਾਂਦੀਪ ਅਤੇ ਬਹੁਤ ਸਾਰੇ ਦੇਸ਼ ਘੁੰਮ ਲਏ। ਉੱਥੇ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੀ ਜੋਬ ਵੀ ਕੀਤੀ। ਇਸ ਜੋਬਸ ਦੇ ਦੌਰਾਨ, ਵੱਖ-ਵੱਖ ਦੇਸ਼ਾਂ ਦੀ ਯਾਤਰਾਵਾਂ ਦੇ ਦੌਰਾਨ ਊਧਮ ਸਿੰਘ ਜੀ ਨੇ ਕਿੰਨੇ ਹੀ ਭੇਖ ਬਦਲੇ, ਕਿੰਨੇ ਹੀ ਨਾਮ ਬਦਲੇ। ਉਹ ਭੇਖ ਬਦਲਣ ਦੇ ਵਿੱਚ ਅਤੇ ਨਾਮ ਬਦਲਣ ਦੇ ਵਿੱਚ ਬਹੁਤ ਜ਼ਿਆਦਾ ਮਾਹਿਰ ਸਨ। ਜਿਵੇਂ ਕਿ ਬਚਪਨ ਦੇ ਵਿੱਚ ਉਹਨਾਂ ਦਾ ਨਾਮ ਸ਼ੇਰ ਸਿੰਘ ਸੀ, ਫਿਰ ਉਦੇ ਸਿੰਘ ਪਿਆ, ਫਿਰ ਊਧਮ ਸਿੰਘ ਪਿਆ। ਕਿਤੇ ਕਿਤੇ ਉਹਨਾਂ ਦਾ ਨਾਮ ਫ੍ਰੈਂਚ ਬ੍ਰੈਜ਼ਲ ਦੇ ਨਾਮ ਨਾਲ ਵੀ ਆਉਂਦਾ ਹੈ। ਅਤੇ ਆਖਿਰਕਾਰ ਜਦੋਂ ਉਹ ਇੰਗਲੈਂਡ ਦੇ ਵਿੱਚ ਗ੍ਰਿਫਤਾਰ ਹੋਏ ਤਾਂ ਉਹਨਾਂ ਨੇ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਦੱਸਿਆ। ਆਖਿਰਕਾਰ ਲੰਬੇ ਸੰਘਰਸ਼ ਤੋਂ ਬਾਅਦ ਊਧਮ ਸਿੰਘ ਹੌਲੀ-ਹੌਲੀ ਪੌੜੀ ਦੇ ਪੌੜੀ ਸਟੈਪ ਚੜ੍ਹਦਾ ਹੋਇਆ ਆਪਣੀ ਮੰਜ਼ਿਲ ਤੱਕ ਪਹੁੰਚਦਾ ਹੈ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਕੈਕਸਟਨ ਹੋਲ ਦੇ ਵਿੱਚ ਜਿਸ ਘੜੀ ਦਾ ਉਹਨੂੰ ਇੰਤਜ਼ਾਰ ਸੀ, ਉਹ ਘੜੀ ਉਸਦੇ ਨਜ਼ਦੀਕ ਆ ਜਾਂਦੀ ਹੈ। ਕੈਕਸਟਨ ਹੋਲ ਦੇ ਵਿੱਚ East India Association, Royal Central Asian Society ਦੀ ਮੀਟਿੰਗ ਹੁੰਦੀ ਹੈ। ਉੱਥੇ ਜਨਰਲ ਓਡਵਾਇਰ ਉੱਨੀ ਸੌ ਉੱਨੀ ਨੂੰ ਪੰਜਾਬ ਦੇ ਲੈਫਟੀਨੈਂਟ ਗਵਰਨਰ ਸਨ। ਇੱਥੇ ਤੁਹਾਨੂੰ ਦੱਸ ਦਈਏ ਕਿ ਮਾਈਕਲ ਜਨਰਲ ਓਡਵਾਇਰ ਅਤੇ ਜਨਰਲ ਡਾਇਰ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦੇ ਹਾਂ ਕਿ ਊਧਮ ਸਿੰਘ ਜੀ ਨੇ ਕਿਸ ਨੂੰ ਗੋਲੀ ਮਾਰੀ ਸੀ। ਦਰਅਸਲ ਜਨਰਲ ਡਾਇਰ, ਜਿਸ ਨੇ ਕਿ ਗੋਲੀ ਚਲਾ ਕੇ ਨਿਹੱਥੇ ਪੰਜਾਬੀਆਂ ਤੇ ਜਲਿਆਂਵਾਲੇ ਬਾਗ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹ ਉੱਨੀ ਸੌ ਸਤਾਈ ਦੇ ਵਿੱਚ ਹੀ ਬ੍ਰੇਨ ਹੈਮਰੇਜ ਦੇ ਨਾਲ ਮਰ ਗਿਆ ਸੀ। ਲੇਕਿਨ ਜਿਸ ਦੇ ਉੱਤੇ ਸ਼ਹੀਦ ਊਧਮ ਸਿੰਘ ਜੀ ਨੇ ਗੋਲੀਆਂ ਚਲਾਈਆਂ ਸਨ, ਉਹ ਮਾਈਕਲ ਅਡਵਾਇਰ ਸੀ, ਜਿਸ ਨੂੰ ਊਧਮ ਸਿੰਘ ਨੇ ਗੋਲੀਆਂ ਮਾਰ ਕੇ ਛਲਣੀ ਕੀਤਾ ਸੀ। ਸਰਦਾਰ ਊਧਮ ਸਿੰਘ ਜੀ ਬੜੀ ਹੀ ਚਲਾਕੀ ਦੇ ਨਾਲ, ਬੜੀ ਹੀ ਸੂਝ-ਬੂਝ ਦੇ ਨਾਲ ਇੱਕ ਮੋਟੀ ਸਾਰੀ ਹੀਰ ਰਾਂਝਾ ਕਿਤਾਬ ਲੈ ਕੇ ਉਹਦੇ ਵਿੱਚ ਆਪਣੀ ਰਿਵੋਲਵਰ ਨੂੰ ਕਟਿੰਗ ਕਰਕੇ ਉਹਦੇ ਵਿੱਚ ਲੁਕੋ ਕੇ ਲੈ ਕੇ ਜਾਂਦੇ ਹਨ ਅਤੇ ਚੈਕਿੰਗ ਦੌਰਾਨ ਇਹੀ ਦਿਖਾਉਂਦੇ ਹਨ ਕਿ ਇਹ ਤਾਂ ਇੱਕ ਬੁੱਕ ਹੈ, ਹੋਰ ਮੇਰੇ ਕੋਲ ਇਸ ਤੋਂ ਇਲਾਵਾ ਕੁਝ ਵੀ ਨਹੀਂ। ਉਹ ਮੀਟਿੰਗ ਦੇ ਵਿੱਚ ਪਹੁੰਚ ਜਾਂਦੇ ਨੇ, ਜਿੱਥੇ ਉਹ ਮਾਈਕਲ ਓਡਵਾਇਰ ਭਾਸ਼ਣ ਦੇ ਰਿਹਾ ਸੀ, ਵੱਡੀਆਂ ਵੱਡੀਆਂ ਡੀਂਗਾਂ ਮਾਰ ਰਿਹਾ ਸੀ ਉਸ ਦੇ ਉੱਤੇ ਉਸ ਨੂੰ ਚੈਲੰਜ ਕਰਦੇ ਹੋਏ ਕਿ ਜੋ ਤੂੰ ਜਲਿਆਂਵਾਲੇ ਬਾਗ ਦੇ ਵਿੱਚ ਆਰਡਰ ਦਿੱਤੇ ਸਨ, ਬਤੌਰ ਐਲ ਜੀ ਹੁੰਦੇ ਹੋਏ ਤੂੰ ਆਰਡਰ ਦਿੱਤੇ ਸਨ, ਤਾਂ ਹੀ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਤੇ ਫਾਇਰ ਕੀਤੇ ਸਨ। ਅੱਜ ਮੈਂ ਉਸ ਦਾ ਬਦਲਾ ਲੈਣ ਆਇਆ ਹਾਂ। ਇਸੇ ਤਰ੍ਹਾਂ ਸਰਦਾਰ ਊਧਮ ਸਿੰਘ ਜੀ ਨੇ ਛੇ ਦੀਆਂ ਛੇ ਗੋਲੀਆਂ ਐਲਜੀ ਮਾਈਕਲ ਜਨਰਲ ਓਡਵਾਇਰ ਦੇ ਸੀਨੇ ਵਿੱਚ ਮਾਰ ਦਿੱਤੀਆਂ। ਅਸਲ ਊਧਮ ਸਿੰਘ ਜੀ ਦਾ ਮੰਨਣਾ ਸੀ ਕਿ ਜਨਰਲ ਡਾਇਰ ਦੀ ਇਕੱਲੇ ਦੀ ਇੰਨੀ ਹਿੰਮਤ ਨਹੀਂ ਸੀ ਕਿ ਉਹ ਐਲਜੀ ਦੀ ਮਨਜ਼ੂਰੀ ਤੋਂ ਬਿਨਾਂ ਲੋਕਾਂ ਦੇ ਉੱਤੇ ਗੋਲੀਆਂ ਚਲਾ ਦੇਵੇ। ਤਾਂ ਸਿੱਧਾ ਸਿੱਧਾ ਜੋ ਸ਼ੱਕ ਜਾਂਦਾ ਸੀ ਕਿ ਇਹਦੇ ਪਿੱਛੇ ਕਿਹਦੀ ਮਨਸ਼ਾ ਹੈ, ਤਾਂ ਉਹ ਮਾਈਕਲ ਓਡਵਾਇਰ ਦਾ ਸੀ। ਇਸ ਕਰਕੇ ਊਧਮ ਸਿੰਘ ਜੀ ਨੇ ਉਸ ਤੋਂ ਬਦਲਾ ਲਿਆ। ਜਿਵੇਂ ਹੀ ਇਹ ਸਾਕਾ ਵਾਪਰਦਾ ਹੈ ਤਾਂ ਸ਼ਹੀਦ ਆਜਮ ਊਧਮ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹ ਆਪਣੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਅਦਾਲਤ ਦੇ ਵਿੱਚ ਪੂਰੇ ਨਿਰਭੈ ਹੋ ਕੇ ਬੋਲਦੇ ਨੇ, ਉਹਨਾਂ ਦੇ ਵਿਚਾਰ ਜਨਤਾ ਤੱਕ ਪਹੁੰਚਾਏ ਜਾਂਦੇ ਨੇ। ਲੇਕਿਨ ਜਿਵੇਂ ਹੀ ਬ੍ਰਿਟੇਨ ਸਰਕਾਰ ਨੂੰ ਉਹਨਾਂ ਦੇ ਵਿਚਾਰਾਂ ਦਾ ਪਤਾ ਲੱਗਦਾ ਹੈ, ਜਨਤਾ ਤੱਕ ਗੱਲਾਂ ਪਹੁੰਚਦੀਆਂ ਨੇ, ਤਾਂ ਉਹਨਾਂ ਨੇ ਇਸ ਨੂੰ ਦਬਾਉਣ ਦੇ ਲਈ ਜਲਦੀ ਜਲਦੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਅਤੇ ਕਿਹਾ ਗਿਆ ਕਿ ਇਹ ਵਿਚਾਰਧਾਰਾ ਹੈ ਜੋ ਇੱਥੇ ਹੀ ਦਬਾ ਦਿੱਤੀ ਜਾਵੇ। ਉਹਨਾਂ ਦੀ ਆਈਡੀਓਲੋਜੀ ਨੂੰ ਦਬਾਉਣ ਦੇ ਲਈ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਫਾਂਸੀ ਤੇ ਚੜ੍ਹਾ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਸ਼ਹੀਦ ਊਧਮ ਸਿੰਘ ਜੀ ਅਮਰ ਹੋ ਜਾਂਦੇ ਨੇ। ਉੱਨੀ ਸੌ ਚੁਹੱਤਰ ਨੂੰ ਬੜੇ ਹੀ ਅਦਬ ਸਤਿਕਾਰ ਦੇ ਨਾਲ ਸ਼ਹੀਦ ਊਧਮ ਸਿੰਘ ਜੀ ਦੀਆਂ ਅਸਥੀਆਂ ਉਹ ਭਾਰਤ ਦੇ ਵਿੱਚ ਲਿਆਈਆਂ ਜਾਂਦੀਆਂ ਨੇ। ਜਿਵੇਂ ਕਿ ਉਹਨਾਂ ਨੇ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਰੱਖਿਆ ਸੀ, ਜਿਹਦਾ ਸਿੱਧਾ ਸਿੱਧਾ ਅਰਥ ਇਹ ਸੀ ਕਿ ਹਿੰਦੂ, ਮੁਸਲਿਮ, ਸਿੱਖ ਭਾਈਚਾਰੇ ਦਾ ਸਾਂਝਾ ਨਾਮ। ਉਹਨਾਂ ਦੇ ਨਾਮ ਦੇ ਅਕੋਰਡਿੰਗ ਹੀ ਹਿੰਦੂ, ਮੁਸਲਿਮ ਅਤੇ ਸਿੱਖ ਰਸਮਾਂ ਦੇ ਆਧਾਰ ਤੇ ਉਹਨਾਂ ਦਾ ਜੋ ਅੰਤਿਮ ਰੀਤੀ ਰਿਵਾਜ ਹਨ, ਉਹ ਕੀਤੇ ਜਾਂਦੇ ਨੇ। ਪੰਡਤ, ਮੌਲਵੀ ਅਤੇ ਸਿੱਖ ਰਸਮਾਂ ਦੇ ਤਹਿਤ ਉਹਨਾਂ ਦਾ ਆਖਰੀ ਜੋ ਰੀਤੀ ਰਿਵਾਜ ਨੇ, ਉਹ ਨਿਭਾਏ ਜਾਂਦੇ ਨੇ। ਇਸ ਤਰ੍ਹਾਂ ਸ਼ਹੀਦ ਊਧਮ ਸਿੰਘ ਜੀ ਅਮਰ ਹੋ ਜਾਂਦੇ ਨੇ, ਜਿਨ੍ਹਾਂ ਨੇ ਇੱਕੀ ਸਾਲਾਂ ਤੋਂ ਬਾਅਦ ਪੰਜਾਬ ਦੀ ਜੋ ਕਤਲੇਆਮ ਹੋਇਆ ਸੀ ਪੰਜਾਬ ਦੇ ਵਿੱਚ, ਉਹਦਾ ਬਦਲਾ ਲਿਆ।